ਉਹ ਸਾਡਾ ਗਾਉਣਾ ਪ੍ਰਵਾਨ ਹੈ, ਉਹ ਗਾਉਣਾ ਸਫਲ ਹੈ। ਉਹ ਗੀਤ ਸਾਧ ਸੰਗਤ ਗੁਰੂ ਦੇ ਗਾਵਾਂਗੇ ਤੇ ਸਾਧ ਸੰਗਤ ਇਸੇ ਗਾਉਣ ਨੇ ਸੱਚਖੰਡ ਚ ਲੈ ਜਾਣਾ। ਥੋੜੀ ਦੁਨੀਆ ਗਾ ਰਹੀ, ਬਹੁਤ ਗਾਉਂਦੇ ਲੋਕ, ਪਰ ਹੁਣ ਸਾਧ ਸੰਗਤ ਜੀ ਉਹਨਾਂ ਦਾ ਨਾ ਆਪਣਾ ਜੀਵਨ ਕੋਈ ਹੈ ਤੇ ਨਾ ਉਹਨਾਂ ਨੇ ਕਿਸੇ ਦਾ ਜੀਵਨ ਬਣਾਉਣਾ। ਜਿਹੜੇ ਗਾਉਂਦੇ ਆ ਨਾ, ਸਟੇਜਾਂ ਵੀ ਬੜੀਆਂ ਲੱਗਦੀਆਂ, ਸਪੀਕਰ ਵੀ ਬੜੇ ਲੱਗਦੇ ਐ, ਪਰ ਉਹਨਾਂ ਨੇ ਗਾਉਣਾ ਨਾ ਜਦੋਂ ਉੱਥੇ ਸ਼ਰਾਬਾਂ ਪੀਤੀਆਂ, ਪਤਾ ਹੀ ਨਹੀਂ ਕਿੰਨੇ ਕੁ ਨੌਜਵਾਨਾਂ ਦਾ ਜੀਵਨ ਵਿਗੜ ਜਾਣਾ। ਗਾ ਕੇ ਉਹਨਾਂ ਨੇ ਚਲੇ ਜਾਣਾ, ਘੰਟਾ 2 ਘੰਟੇ ਲਾ ਲਿਆ, 40, 50, 60 ਲੱਖ ਤੱਕ, 2-2 ਲੱਖ ਤੱਕ ਵੀ ਮੰਗਦੇ। ਉਹਨਾਂ ਨੇ ਘੰਟਾ 2 ਘੰਟੇ ਲਾ ਕੇ ਆਪਣਾ ਗਾ ਕੇ ਚਲੇ ਜਾਣਾ, ਪਰ ਵੇਖ ਲਓ ਉਹ ਗਾਉਣ ਨੇ ਕੀ ਪਤਾ ਕਿੰਨਿਆਂ ਕੁ ਦਾ ਜੀਵਨ ਵਿਗਾੜ ਦੇਣਾ। ਕਿੰਨੇ ਕੁ ਨੌਜਵਾਨ ਜਿਹੜੇ ਕਹਿੰਦੇ ਇਹਨਾਂ ਦੇ ਵਾਂਗੂ ਬਣ ਜਾਈਏ, ਅਸੀਂ ਵੀ ਕੇਸ ਕਤਲ ਕਰਵਾਈਏ, ਆ ਗਾਉਣ ਵਾਲਾ ਆਇਆ ਸੀ ਉਹਦੇ ਵਰਗੇ ਬਣੀਏ। ਬਹੁਤ ਨੇ ਜਿਹੜੇ ਸਾਧ ਸੰਗਤ ਰੀਸਾਂ ਕਰਕੇ ਕੇਸ ਕਤਲ ਕਰਵਾ ਲੈਂਦੇ ਆ, ਜੀਵਨ ਵਿਗਾੜ ਦੇਣਾ। ਪਰ ਸਾਧ ਸੰਗਤ ਗਾਉਣਾ ਹੈ ਤੇ ਗੁਰੂ ਦੇ ਗੀਤ ਗਾਈਏ। ਦੁਨੀਆ ਗਾਉਂਦੀ ਹੈ, ਪਰ ਗਾਉਣ ਗਾਉਣ ਵਿੱਚ ਫਰਕ ਹੈ। ਇਸੇ ਤਰ੍ਹਾਂ ਸੁਣਦੇ ਸਾਰੇ ਨੇ, ਸੁਣਨ ਸੁਣਨ ਵਿੱਚ ਫਰਕ ਹੈ। ਕਈ ਬੰਦੇ ਬਾਣੀ ਸੁਣਦੇ ਬਸ, ਕੈਸਟਾਂ ਉਹਨਾਂ ਦੇ ਘਰਾਂ ਵਿੱਚ ਬਾਣੀ ਦੀਆਂ ਹੀ ਆ, ਕੀਰਤਨ ਦੀਆਂ, ਦੂਜੀਆਂ ਕੈਸਟਾਂ ਨੇ। ਪਰ ਕਈ ਐਸੇ ਹੈ ਜਿਹੜੇ ਸਾਧ ਸੰਗਤ ਹਰ ਸਮੇਂ ਗੀਤ ਸੁਣਦੇ। ਟਰੈਕਟਰਾਂ ਤੇ ਵੇਖ ਲਓ ਤਾਂ ਟੇਪਾਂ ਚੱਲਦੀਆਂ, ਗੱਡੀਆਂ 'ਚ ਟੇਪਾਂ ਚੱਲਦੀਆਂ, ਹਰ ਸਮੇਂ ਸਾਧ ਸੰਗਤ ਉਹਨਾਂ ਨੇ ਗੀਤ ਹੀ ਸੁਣਨੇ ਹੈ। ਪਰ ਸੁਣਨੀ ਹੈ ਤੇ ਬਾਣੀ ਸੁਣੋ, ਗੁਰੂ ਦੀ ਬਾਣੀ। ਤੇ ਸਾਧ ਸੰਗਤ ਰਸਨਾ ਨਹੀਂ ਬਦਲਣੀ, ਕੰਨ ਨਹੀਂ ਬਦਲਣੇ, ਸਰੀਰ ਇਹੀ ਰਹਿਣਾ, ਸਰੀਰ ਦੇ ਕਰਮ ਬਦਲ ਜਾਣੇ ਨੇ। ਕਰਮ ਹੋਣ ਚੰਗੇ, ਲੋਕ ਮੱਥੇ ਟੇਕਣਗੇ, ਲੋਕ ਸਤਿਕਾਰ ਕਰਨਗੇ, ਲੋਕ ਮਾਨ ਕਰਨਗੇ, ਆਦਰ ਕਰਨਗੇ, ਹੱਥ ਜੋੜਨਗੇ। ਤੇ ਜੇ ਕਰਮ ਮਾੜੇ ਨੇ, ਜੇ ਕਰਮ ਤੁਹਾਡੇ ਚੰਗੇ ਨੇ, ਲੋਕ ਫੁੱਲਾਂ ਦੇ ਹਾਰ ਲੈ ਕੇ ਖਲੋਣਗੇ, ਤੇ ਜੇ ਕਰਮ ਮਾੜੇ ਨੇ, ਛਿੱਤਰਾਂ ਦੇ ਹਾਰ ਲੈ ਕੇ ਵੀ ਖਲੋਂਦੇ ਹੀ ਐ। ਐਸੇ ਵੀ ਹੈਗੇ ਐ। ਸਾਧ ਸੰਗਤ ਜੀ, ਕਰਮ ਬਦਲ ਜਾਂਦਾ, ਕਈ ਬੰਦਿਆਂ ਦਾ ਸਤਿਕਾਰ ਹੁੰਦਾ, ਪਰ ਕੀ ਕੀਤਾ ਜਾਏ, ਉਹਨਾਂ ਤੋਂ ਮਾਨ ਆਦਰ ਸੰਭਾਲਿਆ ਨਹੀਂ ਜਾਂਦਾ, ਫਿਰ ਕਰਮ ਗਲਤ ਹੋ ਗਏ ਤੇ ਸਾਰੇ ਲੋਕ ਫਿਰ ਲਾਹਨਤਾਂ ਪਾਉਣ ਲੱਗ ਪੈਂਦੇ। ਤੇ ਸਾਧ ਸੰਗਤ ਮਾਨ ਆਦਰ ਇੱਥੇ ਵੀ ਸੋਭਾ ਹੋਵੇ ਤੇ ਅੱਗੇ ਜਾ ਕੇ ਵੀ ਸੋਭਾ ਹੋਵੇ, ਐਸਾ ਕਰਮ ਕਰੀਏ। ਲੋਕ ਵਿੱਚ ਵੀ ਸਤਿਕਾਰ ਹੋਵੇ ਤੇ ਪਰਲੋਕ ਵਿੱਚ ਵੀ। ਪਰਾਇਆ ਦੇਸ਼ ਜਿੱਥੇ ਜਾਣਾ ਹੈ, ਉਹ ਜਿਹੜੇ ਦੁਨੀਆ ਨੂੰ ਛੱਡ ਕੇ ਇੱਕ ਦਿਨ ਉਸ ਦੇਸ਼ ਵਿੱਚ ਚਲੇ ਜਾਣਾ, ਉੱਥੇ ਵੀ ਤੇ ਸਾਡਾ ਸਤਿਕਾਰ ਹੋਵੇ, ਇੱਥੇ ਵੀ ਸਤਿਕਾਰ ਹੋਵੇ ਤੇ ਅੱਗੇ ਜਾ ਕੇ ਵੀ ਸਾਡਾ ਸਤਿਕਾਰ ਹੋਵੇ। ਦੁਨੀਆ ਨੂੰ ਛੱਡ ਕੇ ਇੱਕ ਦਿਨ ਚਲੇ ਜਾਣਾ ਹੈ, ਪਰ ਸਾਧ ਸੰਗਤ ਜਿਨ੍ਹਾਂ ਨੇ ਕਰਮ ਚੰਗੇ ਕੀਤੇ ਨੇ ਉਹਨਾਂ ਨੂੰ ਦਰਗਾਹ ਵਿੱਚ ਵੀ ਜਗ੍ਹਾ ਹੈ, ਪਰ ਜਿਨ੍ਹਾਂ ਦੇ ਕਰਮ ਮਾੜੇ ਨੇ ਉਹਨਾਂ ਨੂੰ ਇੱਥੇ ਵੀ ਲਾਹਨਤਾਂ ਪੈਂਦੀਆਂ ਤੇ ਅੱਗੇ ਜਾ ਕੇ ਵੀ ਲਾਹਨਤਾਂ ਹੀ ਪੈਂਦੀਆਂ। ਕੀ ਕੀਤਾ ਦੁਨੀਆ 'ਚ ਜਾ ਕੇ, ਕੀ ਖੱਟ ਕੇ ਲਿਆਏ ਹੋ? ਸਾਧ ਸੰਗਤ ਦਾ ਹਿਸਾਬ ਕਿਤਾਬ ਹੋਣਾ ਹੈ।